ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਆਵਹਿ ਸੇ ਜਾਹਿ ਫੁਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਜਗਤ ਗੁਰੂ ਅੰਤਰਜਾਮੀ ਨੇ ਪਿੱਛੇ 42 ਪੌੜੀਆਂ ਵਿੱਚ ਬ੍ਰਹਮ ਵਿਦਿਆ ਦਾ ਕਥਨ ਕੀਤਾ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ 43ਵੀਂ ਪੌੜੀ ਆਰੰਭ ਕਰਦੇ ਹਨ। ਇਹ ਜਈਏ ਦੀ ਤਖਤੀ ਹੈ, ਜੱਜਾ ਲਿਖਿਆ ਹੋਇਆ ਇਸ ਥਾਂ ਵਿੱਚ ਸਮਝਣਾ ਜੀ।
ਜੋ ਆਵਹਿ ਸੇ ਜਾਹਿ ਫੁਨ,
ਹਜ਼ੂਰ ਫਰਮਾਉਂਦੇ ਹਨ ਕਿ ਜੋ ਕੋਈ ਸੰਸਾਰ ਵਿੱਚ ਆਇਆ ਹੈ ਸੋ ਜਾਹੇ ਫੁਨ, ਉਹ ਚਲੇ ਜਾਣ ਵਾਲੇ ਹਨ ਸੰਸਾਰ ਵਿੱਚੋਂ।
ਆਏ ਗਏ ਪਛਤਾਹੇ।
ਜਿਹੜੇ ਆ ਕੇ ਮ੍ਰਿਤੂ ਹੋ ਕੇ ਚਲੇ ਗਏ, ਉਹ ਪਛਤਾਵਾ ਕਰਦੇ ਗਏ ਕਿ ਅਸੀਂ ਮਨੁੱਖਾ ਜਨਮ ਵੀ ਪਾਇਆ, ਇਹਦੇ 'ਚ ਪਰਮੇਸ਼ਰ ਦਾ Simran ਨਾ ਕੀਤਾ। ਦੇਵ ਪਦਵੀ ਵਾਲੇ ਜਿਸ ਮਨੁੱਖਾ ਦੇਹ ਨੂੰ ਪਏ ਤਰਸਦੇ ਹੈ, ਅਸੀਂ ਕੋਈ ਤਰੱਕੀ ਨਾ ਕੀਤੀ। ਵਿਸ਼ਿਆਂ ਦੇ ਪੈਣ ਜਿਵੇਂ 84 ਲੱਖ ਜੂਨ ਸਾਰੀ ਵਰਤਦੀ ਹੈ, ਉਵੇਂ ਆ ਕੇ ਚਲੇ ਗਏ ਪਸ਼ਚਾਤਾਪ ਕਰਦੇ ਹੋਏ, ਮਨੁੱਖਾ ਜਨਮ ਦਾ ਲਾਭ ਨਾ ਕੋਈ ਖੱਟ ਸਕੇ।
ਲੱਖ 84 ਹੀ ਮੇਦਨੀ,
ਇਹ 84 ਲੱਖ ਜਿਹੜੀ ਮੇਦਨੀ ਸ੍ਰਿਸ਼ਟੀ ਆ, ਇਹਦੀਆਂ ਜੂਨਾਂ 'ਚ ਹੀ ਪੈਂਦੇ ਰਹੇ।
ਘਟੈ ਨਾ ਵਧੈ ਉਤਾਹਿ।
ਇਹ ਘਟਦੀ ਨਹੀਂ ਹੈ ਨਾ ਵੱਧਦੀ ਹੈ, ਉਤਨੀ ਰਹਿੰਦੀ ਹੈ। ਘਟਾ ਨਾ ਵਧਾ ਉਹ ਤਾਂ ਘਟਦੀ ਨਹੀਂ, ਵੱਧਦੀ ਹੈ, ਉਹ ਤਾਂ ਹੀ ਤਾਂ ਜਾਂਦੀ ਹੈ। ਜਿਵੇਂ ਸੁਖਦੇਵ ਨੂੰ ਬਿਆਸ ਰਿਖੀ ਨੇ ਮੋਹ ਕਰਕੇ ਮਗਰ ਮਗਰ ਫਿਰਦਾ ਕਿ ਪੁੱਤਰ ਮੇਰੀ ਸਿੱਖਿਆ ਸੁਣ। ਇਹ ਕਹੇ ਕਿ ਮੈਂ ਸਿੱਖਿਆ ਕੀ ਸੁਣਾ, ਮੈਂ ਕਈ ਜਨਮਾਂ ਦੇ ਵਿੱਚ ਇੱਕ ਵਾਰੀ ਮੈਂ ਬਿੱਲਾ ਬਣਿਆ, ਫੇਰ ਬਿੱਲਿਆਂ ਨੇ ਮੈਨੂੰ ਮਾਰਤਾ, ਇਸ ਪ੍ਰਕਾਰ 6 ਜਨਮ ਬਿੱਲੇ ਦੇ ਹੀ ਧਾਰੇ। ਅਤੇ ਫੇਰ ਮੈਂ ਖੋਤਾ ਬਣਿਆ, ਖੋਤਾ ਬਣ ਕੇ ਪਹਿਲਾਂ ਘੁਮਿਆਰਾਂ ਦੇ ਵਗਦਾ ਰਿਹਾ ਅਤੇ ਫੇਰ ਮੈਨੂੰ ਧੋਬੀਆਂ ਨੂੰ ਵੇਚ ਦਿੱਤਾ ਅਤੇ ਧੋਬੀਆਂ ਨੇ ਮੈਨੂੰ ਲਾਗਾ ਲੱਗਿਆ ਜਾਣ ਕੇ ਉੱਤੇ ਲੈ ਕੇ ਲੀੜੇ 'ਚ ਲੱਕ ਲਿਆ ਲਿਜਾਇਆ ਕਰਨ, ਉੱਥੇ ਹੀ ਸੁੱਕਿਆ ਹੋਇਆ ਘਾਹ ਮੇਰੇ ਤੋਂ ਖਾਇਆ ਨਾ ਜਾਇਆ ਕਰੇ, ਇਸ ਪ੍ਰਕਾਰ ਦੀ ਹਾਲਤ ਸੀ। ਮੈਂ ਫਿਰ ਅਖੀਰ ਜਦੋਂ ਹਾਰ ਗਿਆ, ਕੁਝ ਵੀ ਮੈਨੂੰ ਖਾਣ ਨੂੰ ਨਾ ਮਿਲੇ ਅਤੇ ਚਾਲੇ ਵਿੱਚ ਖੁੱਭਿਆ ਮੈਂ ਰਹਿ ਗਿਆ, ਉੱਤੋਂ ਮੇਰੇ ਪੰਡ ਲਾਹ ਕੇ ਉਹ ਚਲੇ ਗਏ। ਫਿਰ ਉਹ ਚਾਲੇ 'ਚ ਖੁੱਭੇ ਹੋਏ ਨੂੰ ਮੈਨੂੰ ਲੋਕਾਂ ਨੇ ਉਹ ਰਾਹ ਟੱਪਣ ਵਾਸਤੇ ਥੋੜ੍ਹਾ ਨੀਵਾਂ ਥਾਂ ਸੀ ਖਾਲੀ ਤੋਂ, ਮੇਰੇ ਉੱਤੋਂ ਦੀ ਸਾਰੇ ਪੈਰ ਰੱਖ ਕੇ ਲੰਘਿਆ ਕਰਨ। ਕਈ ਦਿਨ ਮੈਂ ਦੁੱਖ ਭੋਗਿਆ, ਫਿਰ ਅਖੀਰ ਮੈਂ ਮ੍ਰਿਤੂ ਦੇ ਵੱਸ ਹੋਇਆ। ਇਸ ਪ੍ਰਕਾਰ ਇਹ 84 ਲੱਖ ਜੂਨ ਹੈ ਜਿਹੜੀ ਪਤਾ ਨਹੀਂ ਲੱਗਦਾ ਕਿਸ ਪ੍ਰਕਾਰ ਕਿੰਨੇ ਕੁ ਜਨਮ ਇੱਕ ਇੱਕ ਦੇ ਉਹੀ ਜਿਹੀ ਫੇਰ ਧਾਰਨੇ ਪੈਂਦੇ ਹੈ। ਇਹ ਘਟਦੀ ਵੱਧਦੀ ਨਹੀਂ, ਉਤਾਹਾਂ ਨੂੰ ਜਾਂਦੀ ਹੈ, ਪੂਰੀ ਨਹੀਂ ਹੋ ਸਕਦੀ। ਦੇਖੋ ਸਥਾਵਰ ਜਿਹੜੇ ਹਨ ਆਪਣੇ ਪੱਥਰ ਆਦਿ ਕੋਈ ਪਾਹਨ ਅਨੇਕ ਠੌਰ ਏਕ ਯੁਗ ਵਾਸ ਕਰੇ। ਪੱਥਰ ਜਿਹੜੇ ਅਨੇਕਾਂ ਯੁੱਗ ਇੱਕ ਇੱਕ ਥਾਂ ਹੀ ਟਿਕੇ ਰਹਿੰਦੇ, ਏਡੀਆਂ ਲੰਮੀਆਂ ਜੂਨਾਂ ਹਨ ਇਹਨਾਂ ਦੀਆਂ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਘਟਦੀ ਵੱਧਦੀ ਨਹੀਂ ਹੈ। 84 ਲੱਖ ਜਿੰਨੀ ਮੇਦਨੀ ਸ੍ਰਿਸ਼ਟੀ ਹੈ ਉਤਨੀ ਬਣੀ ਰਹਿੰਦੀ, ਉਸੇ ਪ੍ਰਕਾਰ ਭੋਗਣੀ ਪੈਂਦੀ ਹੈ।
ਸੇ ਜਨ ਉਬਰੇ ਜਿਨ ਹਰ ਭਾਇਆ,
ਇਹ 84 ਲੱਖ ਜੂਨ ਦੀ ਕੈਦ ਵਿੱਚੋਂ ਉਹ ਪੁਰਖ ਉਭਰੇ ਬਚੇ ਹੈ ਜਿਨ੍ਹਾਂ ਨੇ ਹਰੀ ਦਾ ਭਾਇਆ ਭਾਵਨਾ ਕੀਤੀ ਹੈ ਦਿਲ 'ਚ, ਜਿਨ੍ਹਾਂ ਦਾ ਸਾਧਨ ਅਕਾਲ ਪੁਰਖ ਨੂੰ ਭਾ ਗਿਆ ਹੈ, ਜਿਨ੍ਹਾਂ ਨੂੰ ਹਰੀ ਦਾ ਹੁਕਮ ਭਾ ਗਿਆ, ਚੰਗਾ ਲੱਗਿਆ ਹੈ।
ਜਿਨ ਹਰ ਭਾਇਆ। ਧੰਦਾ ਮੁਆ ਵਿਭੂਤੀ ਮਾਇਆ,
ਸਾਧ ਸੰਗਤ ਜੀ, ਜਿਨ੍ਹਾਂ ਨੂੰ ਹਰੀ ਦਾ ਪ੍ਰੇਮ ਲੱਗਿਆ ਹੈ, ਉਹਨਾਂ ਜਿਹੜਾ ਧੰਦਾ ਸੀ ਨਾ ਜੂਨਾਂ 'ਚ ਧਾਉਣ ਦਾ, ਇਹ ਵੀ ਸਾਧ ਸੰਗਤ ਜੀ
ਧੰਦਾ ਮੁਆ ਵਿਭੂਤੀ ਮਾਇਆ।
ਧੰਦਾ ਵੀ ਮਰ ਗਿਆ ਉਹਨਾਂ ਦਾ, ਅਤੇ ਮਾਇਆ ਜਿਹੜੀ ਖਰਾਬ ਕਰਦੀ ਸੀ ਇਹ ਉਹਨਾਂ ਵੱਲੋਂ ਖਰਾਬ ਹੋ ਗਈ, ਗਿਆਨਵਾਨਾਂ ਵੱਲੋਂ ਹੋਰ ਅਗਿਆਨੀ ਨੂੰ ਜਾ ਚਿੰਬੜੀ।
ਜੋ ਦੀਸੈ ਸੋ ਚਾਲਸੀ,
ਧੰਦੇ ਵਿੱਚ ਜੀਵ ਕਰਦਾ ਧੰਦੇ ਮਰ ਗਿਆ, ਮਾਇਆ ਉਹਦੀ ਇੱਛਾ ਵਿੱਚ ਹੀ ਵਿਭੂਤੀ ਖਰਾਬ ਹੋਈ ਹੈ ਸ੍ਰਿਸ਼ਟੀ।
ਜੋ ਦੀਸੈ ਸੋ ਚਾਲਸੀ।
ਜੋ ਕੁਝ ਦਿਸ ਰਿਹਾ ਪਸਾਰਾ ਪਿਛਲਾ ਚਲਿਆ ਗਿਆ ਸੀ, ਹੁਣ ਦਾ ਚਲਿਆ ਜਾ ਰਿਹਾ ਹੈ, ਅਗਲੇ ਆਉਣ ਵਾਲਾ ਵੀ ਚਲਿਆ ਜਾਏਗਾ।
ਕਿਸ ਕਉ ਮੀਤ ਕਰਿਓ,
ਇਹਦੇ ਨਾਲ ਸੱਜਣਤਾ ਕਰੋਗੇ? ਇਸ ਪ੍ਰਕਾਰ ਪਿਆਰ ਕਰਨ ਦੇ ਨਾਲ ਕੀ ਲਾਭ ਹੋਗਾ ਕਿਸੇ ਦੇ ਨਾਲ? ਇਹ ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ ਹੈ।
ਜੀਉ ਸਮਪਉ ਆਪਣਾ,
ਮਹਾਰਾਜ ਸਾਹਿਬ ਦੇ ਅੱਗੇ ਹੀ ਭਾਈ ਆਪਣਾ ਜ਼ਿੰਦਗੀ ਨੂੰ ਸੌਂਪਣਾ ਕਰੋ, ਅਰਪਣਾ ਕਰੋ।
ਤਨ ਮਨ ਆਗੈ ਦੇਉ।
ਤਨ ਵੀ ਸੇਵਾ ਵਿੱਚ ਲਾਓ, ਮਨ ਦੇ ਤਾਈਂ ਵੀ ਮਹਾਰਾਜ ਸਾਹਿਬ ਦੇ ਚਰਨਾਂ 'ਚ ਆਪਦੇ ਸੰਕਲਪ ਛੱਡ ਕੇ ਭਾਣੇ ਵਿੱਚ ਚਲਾਉਣਾ ਕਰੋ।
ਆਸਥਰ ਕਰਤਾ,
ਇਉਂ ਆਗਿਆ ਵਿੱਚ ਸਰੀਰ ਨੂੰ ਚਲਾਓ, ਮਨ ਨੂੰ ਵੀ ਮਹਾਰਾਜ ਅੱਗੇ ਭੇਟਾ ਕਰ ਦਿਓ, ਆਪਣੇ ਮਨ ਦਾ ਸੰਸਕਾਰ ਛੱਡ ਕੇ ਰਜਾ ਚਲਾਓ।
ਆਸਥਰ ਕਰਤਾ ਤੂੰ ਧਣੀ,
ਇਉਂ ਬੇਨਤੀ ਕਰੋ, ਹੇ ਕਰਤਾ ਪੁਰਖ ਜੀ, ਤੂੰ ਸਦਾ ਸਥਿਤ ਰਹਿਣ ਵਾਲਾ ਹੈ ਅਤੇ ਸਾਰਿਆਂ ਦਾ ਧਣੀ ਮਾਲਕ ਹੈ।
ਤਿਸ ਹੀ ਕੀ ਮੈਂ ਓਟ।
ਤਿਸ ਆਪ ਦੇ ਸਰੂਪ ਦੀ ਮੈਨੂੰ ਤਾਂ ਓਟ ਹੈ ਸੱਚੇ ਪਾਤਸ਼ਾਹ।
ਗੁਣ ਕੀ ਮਾਰੀ ਹਉ ਮੋਈ,
ਇਹ ਜਿਹੜੀ ਹੈ ਹੰਗਤਾ ਨਿਮਰਤਾ ਦੇ ਗੁਣਾਂ ਦੀ ਮਾਰੀ ਹੋਈ ਇਹ ਮਰਦੀ ਹੈ।
ਸ਼ਬਦ ਰਤੀ ਮਨ ਚੋਟ,
ਗੁਣ ਕੀ ਵਿਸ਼ਿਆਂ ਦੀ ਮਾਰੀ ਹੋਈ ਹਉਮੈ ਕਰਕੇ ਸ੍ਰਿਸ਼ਟੀ ਮਰ ਗਈ ਹੈ।
ਸ਼ਬਦ ਰਤੀ ਮਨ ਚੋਟ।
ਜਿਨ੍ਹਾਂ ਦੀ ਬਿਰਤੀ ਗੁਰੂ ਸਾਹਿਬ ਦੇ ਸ਼ਬਦ ਵਿੱਚ ਰੰਗੀ ਹੋਈ ਹੈ, ਸ਼ਬਦ ਦੀ ਮਨ ਵਿੱਚ ਚੋਟ ਪ੍ਰੇਮ ਦੀ ਲਗਨ ਲੱਗੀ ਹੈ, ਉਹ ਗੁਣ ਪ੍ਰੇਮ ਰੂਪੀ ਗੁਣ ਦੀ ਮਾਰੀ ਹੋਈ ਹੰਗਤਾ ਉਹਨਾਂ ਦੀ ਨਿਵਰਤ ਹੋ ਗਈ ਹੈ। ਕਿਉਂਕਿ ਹਜ਼ੂਰ ਦੇ ਬਚਨ ਹੈ, ਕਿ ਕਹੈ ਨਾਨਕ ਸੱਚੇ ਸਿਉ ਪ੍ਰੀਤ ਲਾਏ ਚੂਕੈ ਮਨ ਅਭਿਮਾਨਾ। ਸੱਚੇ ਨਾਲ ਪਿਆਰ ਲੱਗਣੇ ਕਰਕੇ ਹਉਮੈ ਮਰਦੀ, ਹੰਕਾਰ ਚੱਕਿਆ ਜਾਂਦਾ ਹੈ। ਇਸ ਪ੍ਰਕਾਰ ਪ੍ਰੇਮ ਆਦਿ ਗੁਣਾਂ ਦੀ ਮਾਰੀ ਹੋਈ ਹੰਗਤਾ ਮਰੀ ਹੈ।
ਸ਼ਬਦ ਰਤੀ ਮਨ ਚੋਟ।
ਸ਼ਬਦ ਉਹਨਾਂ ਨੂੰ ਪ੍ਰੇਮ ਲੱਗਾ ਜਿਨ੍ਹਾਂ ਦੀ ਬਿਰਤੀ ਸ਼ਬਦ ਵਿੱਚ ਰੰਗੀ ਗਈ ਹੈ, ਮਨ 'ਚ ਸ਼ਬਦ ਦੀ ਚੋਟ ਲੱਗੀ ਹੈ ਵੈਰਾਗ ਦੀ।
ਰਾਣਾ ਰਾਉ ਨਾ ਕੋ ਰਹੈ।
ਸਰੀਰ ਧਾਰ ਕੇ ਰਾਰੇ ਅੱਖਰ ਦੁਆਰਾ ਕਹਿੰਦੇ ਹਨ, ਨਾ ਕੋਈ ਰਾਣੇ ਖਿਤਾਬ ਵਾਲੇ ਜਿਵੇਂ ਰਾਣਾ ਪ੍ਰਤਾਪ ਆਦਿਕ ਹੋਏ ਹੈ, ਇਉਂ ਕੋਈ ਰਾਣੇ ਰਾਜਪੂਤਾਂ ਦੇ ਖਿਤਾਬ ਹੁੰਦੇ ਸੀ, ਇਉਂ ਰਾਣਾ ਵੀ ਕੋਈ ਨਹੀਂ ਰਹੇਗਾ ਅਤੇ ਰਾਜ ਚੌਧਰੀ ਵੀ ਕੋਈ ਨਹੀਂ ਰਹੇਗਾ। ਰਾਜ ਟਿੱਕਿਆਂ ਦਾ ਨਾਮ ਵੀ ਹੈ, ਕੋਈ ਟਿੱਕਾ ਵੀ ਨਹੀਂ ਰਹੇਗਾ। ਰਾਜ ਛੋਟੇ ਛੋਟੇ ਜਿਵੇਂ ਰਾਜ ਕੱਲਾ ਹੋਇਆ, ਇਸ ਪ੍ਰਕਾਰ ਰਾਜ ਖਿਤਾਬ ਹੁੰਦੇ ਸੀ ਮੁਸਲਮਾਨਾਂ ਦੇ ਅੰਦਰ। ਰਾਣੇ ਵੱਡੇ ਹੁੰਦੇ ਸੀ ਅਤੇ ਰਾਜ ਛੋਟੇ ਇਲਾਕੇ ਦੇ ਮਾਲਕ ਹੁੰਦੇ ਸੀ। ਇਉਂ ਰਾਓ ਅਤੇ ਟਿੱਕੇ ਆਦਿਕ ਕੋਈ ਵੀ ਨਹੀਂ ਰਹੇਗਾ।
ਰੰਗ ਨਾ ਤੁੰਗ ਫਕੀਰ।
ਨਾ ਕੋਈ ਰੰਗ ਕੌਂਤਕਾਂ ਤਮਾਸ਼ਬੀਨ ਰਹੇਗਾ ਅਤੇ ਨਾ ਤੁੰਗ ਉੱਚਾ ਕੋਈ ਪੁਰਖ ਸ਼ਾਹੂਕਾਰ ਰਹੇਗਾ, ਨਾ ਫਕੀਰ ਰਹਿਣਗੇ ਮੰਗ ਕੇ ਖਾਣ ਵਾਲੇ, ਕੋਈ ਵੀ ਨਹੀਂ ਰਹੇਗਾ। ਰੰਕ ਕੰਗਾਲ ਵੀ ਨਹੀਂ ਕੋਈ ਰਹੇਗਾ, ਤੁੰਗ ਉੱਚਾ ਸ਼ਾਹੂਕਾਰ ਵੀ ਨਹੀਂ ਰਹੇਗਾ ਅਤੇ ਫਕੀਰ ਆਦਿਕ ਜਿਹੜੇ ਹਨ ਫੱਕਰ ਕਹਾਉਣ ਵਾਲੇ ਉਹ ਵੀ ਨਹੀਂ ਰਹਿਣਗੇ। ਜਿਨ੍ਹਾਂ ਦਾ ਫੇ ਫੁਲਕਾ ਕਾਫ ਕੁਲਚਾ ਜੇ ਜਖਣੀ ਦੇ ਰਮਣੀ ਪਿਆਰ ਹੈ ਇਹਨਾਂ ਚੀਜ਼ਾਂ 'ਚ।
ਵਾਰੀ ਆਪੋ ਆਪਣੀ,
ਆਪੋ ਆਪਣੀ ਵਾਰੀ ਅਨੁਸਾਰ ਮਹਾਰਾਜ ਸਾਹਿਬ ਕਹਿੰਦੇ ਹਨ, ਕੋਈ ਭਾਈ ਧੀਰਜ ਨਹੀਂ ਸਰੀਰ ਕਰਕੇ ਬੰਨੇਗਾ, ਸਭ ਨੂੰ ਚੱਲਣਾ ਪਵੇਗਾ ਇੱਥੋਂ ਦੁਨੀਆ ਤੋਂ।
ਕੋਈ ਨਾ ਬੰਧੈ ਧੀਰ। ਰਾਹ ਬੁਰਾ ਭੀ ਹਾਵਲਾ।
ਜਿਨ੍ਹਾਂ ਰਾਹ ਬੁਰਾ ਪੀਹਾਵਲਾ, ਰਾਹ ਜਿਹੜਾ ਪਰਲੋਕ ਦਾ ਬਹੁਤ ਬੁਰਾ ਭੈੜਾ ਹੈ, ਪੀਹਾਵਲਾ ਬਹੁਤ ਭੈਦਾਇਕ ਹੈ। ਬੜੇ ਬੜੇ ਪਹਾੜ ਹਨਗੇ, ਬੜੇ ਸਿਰਧਾਰ ਪਹਾੜ ਹਨਗੇ, ਜਿਨ੍ਹਾਂ ਦੇ ਸਿਰ ਪਰਨੇ ਡਿੱਗ ਪਈਦਾ ਹੈ, ਚੜ੍ਹਿਆ ਨਹੀਂ ਜਾਂਦਾ ਉੱਪਰ। ਅਤੇ ਸੱਪ ਠੂਹੇ ਅਤੇ ਇਤਿਆਦਿਕ ਅਸਰਾਰਾਂ ਖਾਣ ਵਾਲੀਆਂ ਹਨ ਰਸਤੇ ਦੇ ਵਿੱਚ। ਅਤੇ ਬਹੁਤ ਬੁਰਾ ਬੈਤਰਨੀ ਨਦੀ ਹੈ, ਲਹੂ ਅਤੇ ਪਾਕ ਦੀ ਵਗ ਰਹੀ ਹੈ। ਅਤੇ ਅਸਪੱਤਰ ਬਣ 10,000 ਯੋਜਨ ਦੇ ਵਿੱਚ ਤਲਵਾਰਾਂ ਵਰਗੇ ਤਿੱਖੇ ਪੱਤੇ ਹੈ ਜਿਨ੍ਹਾਂ ਦੇ, ਉਹਨਾਂ ਦੇ ਵਿੱਚ ਜੋ ਰੂਹ ਜਾਂਦੀ ਹੈ, ਉਹਨਾਂ ਕੱਟੇ ਜਾਂਦੇ ਅੰਗ ਅਤੇ ਉਹ ਜ਼ਹਿਰ ਚੜ੍ਹ ਜਾਂਦੀ ਉਹਨਾਂ ਨੂੰ, ਅਤੇ 10,000 ਯੋਜਨ ਵਿੱਚ ਅੱਗ ਹੀ ਅੱਗ ਮੱਚਦੀ ਹੈ। ਇਸ ਪ੍ਰਕਾਰ ਖੰਡੇ ਧਾਰ ਗਲੀ ਅਤ ਭੀੜੀ ਹੈ, ਲੇਖਾ ਲੀਜੈ ਤਿਲ ਜਿਉ ਪੀੜੀ। ਇਸ ਪ੍ਰਕਾਰ ਦਾ ਪਰਲੋਕ ਦਾ ਜਿਹੜਾ ਮਾਰਗ ਹੈ, ਬਹੁਤ ਬੁਰਾ ਭੈਦਾਇਕ ਹੈ, ਬੁਰਾ ਪੀਹਾਵਲਾ ਭੈਦਾਇਕ ਹੈ।
ਸਰ ਡੂਗਰ ਅਸਗਾਹ।
ਸਰ ਬੈਤਰਣੀ ਨਦੀ ਹੈ, ਡੂੰਗਰ ਪਹਾੜ ਹਨਗੇ, ਅਸਗਾ ਬੇਹਾਥ ਸਮੁੰਦਰ ਹੈ।
ਮੈਂ ਤਨ ਆਵਗਣ ਝੁਰ ਮੂਈ।
ਇਹਨਾਂ ਰਸਤਿਆਂ ਦੀ ਵਿਧੀ ਕਿਵੇਂ ਲੰਘਾਂਗੇ ਪਰਲੋਕ ਨੂੰ? ਮਮਤਾ ਕਰਕੇ ਤੇ ਔਗਣਾ ਕਰਕੇ ਤਾਂ ਇਹ ਜਿੰਦ ਝੁਰ ਝੁਰ ਕੇ ਮਰ ਰਹੀ ਹੈ। ਫੇਰ ਪੜੋ ਪਿਛਲੀ ਤੁਕ।
ਰਾਹ ਬੁਰਾ ਪੀਹਾਵਲਾ।
ਜਮ ਮਾਰਗ ਜਿਹੜਾ ਬਹੁਤ ਬੁਰਾ ਰਾਹ ਹੈ, ਪੀਹਾਵਲਾ ਭੈਦਾਇਕ ਹੈ।
ਸਰ ਡੂਗਰ ਅਸਗਾਹ।
ਇਹ ਸਾਧ ਸੰਗਤ ਜੀ ਸਰ ਆਸਾ ਰੂਪੀ ਨਦੀ ਹੈ ਤੇ ਪੰਜ ਕੋਸਾਂ ਦੇ ਪਹਾੜ ਹਨਗੇ, ਅਸਗਾ ਬੇਹਾਰ ਸੰਸਾਰ ਸਮੁੰਦਰ ਹੈ।
ਮੈਂ ਤਨ ਆਵਗਣ ਝੁਰ ਮੂਈ।
ਮੇਰੇ ਅੰਦਰ ਔਗਣ ਹਨ, ਇਹਦੇ ਵਿੱਚ ਮਾਗਰ ਮੱਛ ਦੇ ਕਾਮ ਕ੍ਰੋਧ ਆਦਿ ਹੈ ਜੋ ਸਾਬਤ ਨਿਕਲ ਜਾਣ ਵਾਲੇ ਹਨ। ਇਸ ਦੇ ਵਿੱਚ ਮੇਰੀ ਜਿਹੜੀ ਬਿਰਤੀ ਹੈ ਇਹ ਔਗਣਾਂ ਦੇ ਤਨ ਸਾਥ ਝੁਰ ਝੁਰ ਕੇ ਮਰ ਰਹੀ ਹੈ।
ਬਿਨ ਗੁਣ ਕਿਉ ਘਰ ਜਾ।
ਜਿੰਨਾ ਚਿਰ ਨਿਮਰਤਾ ਆਦਿ ਗੁਣ, ਸਰਧਾ ਆਦਿ ਗੁਣ ਨਹੀਂ ਹੋਏ, ਓਨਾ ਚਿਰ ਪਰਲੋਕ ਰੂਪੀ ਕਾਰਜ ਪਦ ਦੇ ਸਹਿਤ ਕਿਵੇਂ ਜਾਵਾਂਗੇ? ਸੱਚਖੰਡ ਦੇ ਵਿੱਚ ਕਿਸ ਪ੍ਰਕਾਰ ਆਦਰ ਦੇ ਸਹਿਤ ਪਹੁੰਚਾਂਗੇ?
ਗੁਣੀਆਂ ਗੁਣ ਲੈ ਪ੍ਰਭ ਮਿਲੇ।
ਜਿਹੜੇ ਗੁਣੀਆਂ ਸਰਧਾ ਆਦਿ ਗੁਣਾਂ ਵਾਲੇ ਪੁਰਖ ਹੈ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿ ਗੁਣਾਂ ਵਾਲੇ ਹੈ, ਗੁਣੀਆਂ ਗਿਆਨਵਾਨ ਜਿਹੜੇ ਹਨ, ਸਰਧਾ ਵਾਲੇ ਹਨ, ਉਹ ਗੁਣ ਲੈ ਕੇ ਮਹਾਰਾਜ ਦੀ ਭੇਟਾ ਵਾਹਿਗੁਰੂ ਨੂੰ ਮਿਲ ਪਏ ਹੈ।
ਕਿਉ ਤਿਨ ਮਿਲੋ ਪਿਆਰ।
ਦੱਸੋ ਉਹਨਾਂ ਦੇ ਨਾਲ ਕਿਸ ਪ੍ਰਕਾਰ ਮਿਲਾਂ? ਉਹ ਜਿਹਾ ਮੇਰਾ ਪਿਆਰ ਨਹੀਂ ਮਹਾਰਾਜ ਦੇ ਨਾਲ, ਮੇਰੇ 'ਚ ਪਿਆਰ ਆਦਿ ਗੁਣ ਕੋਈ ਹੈ ਨਹੀਂ। ਜਿਹਾ ਜਿਹਾ ਉਹਨਾਂ ਦਾ ਵਾਹਿਗੁਰੂ ਨਾਲ ਪਿਆਰ ਹੈ, ਇਹੋ ਜਿਹਾ ਮੇਰਾ ਪਿਆਰ ਨਹੀਂ, ਮੈਂ ਕਿਸ ਪ੍ਰਕਾਰ ਮਿਲਾਂ? ਤਾਂ ਉੱਤਰ ਦਿੰਦੇ ਭਾਈ ਪਿਆਰ ਕਰ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰ ਕਰਕੇ ਮਿਲ ਸਕੋਗੇ।
ਤਿਨ ਹੀ ਜੈਸੀ ਥੀ ਰਹਾ।
ਪਿਆਰ ਨਾਲ ਫਿਰ ਮਹਾਰਾਜ ਮੈਨੂੰ ਕਿਵੇਂ ਤਰੱਕੀ ਹੋਵੇਗੀ? ਕਹਿੰਦੇ ਸਾਰੀ ਤੁਕ ਪੜੋ।
ਜਪ ਜਪ ਹਿਰਦੈ ਮੁਰਾਰ।
ਜਦੋਂ ਪਿਆਰ ਨਾਲ ਜਪਣੇ ਯੋਗ ਮੁਰਾਰੀ ਨੂੰ ਹਿਰਦੇ ਹੀ ਜਪੋਗੇ, ਜਪ ਜਪ ਕੇ ਮੁਰਾਰੀ ਦੇ ਤਾਈਂ ਸਾਰੇ ਔਗਣ ਜ਼ਬਤ ਹੋ ਜਾਣਗੇ। ਫਿਰ ਜਪ ਜਾਣ ਲਓਗੇ ਸਰੂਪ ਦੇ ਗਿਆਨ ਨੂੰ। ਇਸ ਪ੍ਰਕਾਰ ਪੜ੍ਹ ਤੋ
ਤਿਨ ਹੀ ਜੈਸੀ ਥੀ ਰਹਾ।
ਉਹਨਾਂ ਮਹਾਤਮਾ ਜੈਸੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਹੋ ਰਹਾਂਗੇ, ਜਪ ਜਪ ਕੇ ਪਿਆਰ ਨਾਲ ਮੁਰਾਰੀ ਨੂੰ ਹਿਰਦੇ ਵਿੱਚ।
ਅਵਗੁਣੀ ਭਰਪੂਰ ਹੈ।
ਇਹ ਦੇਹਾਂ ਜਿਹੜੀਆਂ ਔਗਣਾਂ ਦੇ ਨਾਲ ਲਵਾ ਲਵ ਭਰੀਆਂ ਹੋਈਆਂ ਹਨ।
ਗੁਣ ਭੀ ਵਸਹਿ ਨਾਲ।
ਜਿੱਥੇ ਦੇਹਾਂ 'ਚ ਔਗਣ ਹਨਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉੱਥੇ ਸਤ ਸੰਤੋਖ ਆਦਿ ਗੁਣ ਵੀ ਨਾਲ ਵਸਦੇ ਆ ਦੇਹ ਵਿੱਚ। ਉਹਨਾਂ ਨੂੰ ਅਸੀਂ ਪਰਖ ਨਹੀਂ ਸਕਦੇ, ਉਹਨਾਂ ਨੂੰ ਧਾਰਨ ਨਹੀਂ ਕਰ ਸਕਦੇ, ਇਹ ਕਸੂਰ ਹੈ ਸਾਡੇ ਵਿੱਚ।
ਬਿਨ ਸਤਿਗੁਰ ਗੁਣ ਨਾ ਜਾਪਨੀ।
ਉਹ ਗੁਣ ਸਤਿਗੁਰੂ ਸਾਹਿਬ ਦੀ ਸ਼ਰਨ ਪਿਆਂ ਬਿਨਾਂ ਹੈ ਤਾਂ ਅੰਦਰੇ ਹੀ ਔਗਣ ਆਪੇ ਹੀ ਪ੍ਰਗਟ ਹੋਏ ਰਹਿੰਦੇ ਹੈ। ਕੁਸੰਗਤ ਦੇ ਅਸਰ ਕਰਕੇ ਸਤਿਗੁਰਾਂ ਬਿਨਾਂ ਗੁਣ ਜਾਣੇ ਨਹੀਂ ਜਾ ਸਕਦੇ, ਪ੍ਰਗਟ ਨਹੀਂ ਹੁੰਦੇ ਹਨ।
ਜਿਚਰ ਸ਼ਬਦ ਨਾ ਕਰੇ ਵਿਚਾਰ।
ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਨਹੀਂ ਨਾ ਕਰਦੇ ਹਿਰਦੇ 'ਚ, ਓਨਾ ਚਿਰ ਔਗਣ ਹੀ ਬਣੇ ਰਹਿੰਦੇ ਹੈ, ਗੁਣ ਨਹੀਂ ਅੰਦਰੋਂ ਪ੍ਰਗਟ ਹੋ ਸਕਦੇ। ਜਦੋਂ ਗੁਰੂ ਸਾਹਿਬ ਦੇ ਉਪਦੇਸ਼ ਦੀ ਵਿਚਾਰ ਕਰੇਗਾ, ਉਦੋਂ ਅੰਦਰੋਂ ਹੀ ਸਾਰੇ ਗੁਣ ਪ੍ਰਗਟ ਹੋਏ ਆਉਣਗੇ।
ਲਸਕਰੀਆ ਘਰ ਸੰਮਲੇ।
ਇਹ ਤਾਂ ਭਾਈ ਸਾਰਾ ਸੰਸਾਰ ਗੋਲ ਵਾਸੇ ਦੀ ਨਿਆਈਂ ਹੈ, ਮਹਾਰਾਜ ਸਾਹਿਬ ਕਹਿੰਦੇ ਹਨ।
ਲਸਕਰੀਆ ਘਰ ਸੰਮਲੇ।
ਲਸ਼ਕਰੀ ਆ ਜੇ ਇਸ ਪ੍ਰਕਾਰ ਸਾਧ ਸੰਗਤ ਜੀ, ਕੋਈ ਵਰਖਾ ਦੇ ਨਾ ਹੋਣੇ ਕਰਕੇ ਦਰਿਆਵਾਂ ਦੇ ਕਿਨਾਰੇ 'ਤੇ ਲੋਕ ਆਪਣੀਆਂ ਗਊਆਂ ਨੂੰ ਨਾਲ ਲੈ ਕੇ ਚਲੇ ਜਾਂਦੇ ਅਤੇ ਜਿਸ ਵਕਤ ਵਰਖਾ ਹੋ ਜਾਂਦੀ ਦੇਸ਼ ਵਿੱਚ, ਉਸ ਵੇਲੇ ਉੱਥੇ ਕਹਿੰਦੇ ਵੀ ਤੁਸੀਂ ਜਾਓ ਭਾਈ, ਹੁਣ ਤੁਹਾਡੇ ਦੇਸ਼ 'ਚ ਵਰਖਾ ਹੋ ਗਈ ਹੈ, ਘਾਹ ਹੋ ਗਿਆ ਹੋਊ। ਉਹ ਜਿਹੜੇ ਲਸ਼ਕਰੀ ਗੋਲ ਵਾਸੀ ਹੈ, ਉਹ ਆਪਦੇ ਘਰਾਂ ਨੂੰ ਫਿਰ ਸੰਭਾਲ ਲੈਂਦੇ ਹੈ, ਘਰੀਂ ਆ ਕੇ ਟਿਕ ਜਾਂਦੇ ਹੈ। ਜੇ ਉੱਥੇ ਮੇਰ ਕਰਨ ਕੌਣ ਰਹਿਣ ਦਿੰਦਾ ਉਹਨਾਂ ਨੂੰ ਕਿ ਤੁਸੀਂ ਗੋਲ ਵਾਸਾ ਕੱਟਣ ਵਾਸਤੇ ਆਏ, ਹੁਣ ਕਿਉਂ ਬੈਠੇ ਹੋ? ਇਸੇ ਪ੍ਰਕਾਰ
ਲਸਕਰੀਆ ਘਰ ਸੰਮਲੇ।
ਇਹ ਸੰਸਾਰ ਦੇ ਜੀਵ ਜਿੰਨੇ ਗੋਲ ਵਾਸੇ ਦੀ ਨਿਆਈ ਹਨਗੇ, ਇਹ ਸੰਸਾਰ ਵਿੱਚ ਗੋਲ ਵਾਸੇ ਵਾਂਗੂ ਆਏ ਹੋਏ ਆਸਾ ਰੂਪੀ ਨਦੀ ਦੇ ਉੱਤੇ ਪਦਾਰਥਾਂ ਰੂਪੀ ਘਾਹ ਚੁਗਾ ਰਹੇ ਆ ਆਪਣੇ ਇੰਦਰੀਆਂ ਨੂੰ ਤੇ ਦੇਹਾਂ ਨੂੰ। ਇਹ ਜਿਸ ਵਕਤ ਇਹਨਾਂ ਦਾ ਅਰਸਾ ਪੂਰਾ ਹੋ ਗਿਆ, ਉਸ ਵੇਲੇ ਇਹਨਾਂ ਨੂੰ ਘਰ ਪਰਲੋਕ ਸੰਭਾਲਣਾ ਪਵੇਗਾ। ਇੱਥੇ ਨਹੀਂ ਕੋਈ ਰਹਿਣ ਦੇਵੇਗਾ, ਇਸ ਦੁਨੀਆ ਦੇ ਵਿੱਚੋਂ ਕੂਚ ਕਰਨਾ ਪਵੇਗਾ ਸਭ ਦੇ ਤਾਈਂ। ਇਸੇ ਪ੍ਰਕਾਰ ਫੇਰ ਇੱਕ ਦ੍ਰਿਸ਼ਟਾਂਤ ਹੋਰ ਹੈ।
ਲਸਕਰੀਆ ਘਰ ਸੰਮਲੇ।
ਲਸ਼ਕਰ ਕੌਣ ਹੁੰਦਾ? ਫੌਜੀ ਆਦਮੀ ਹੁੰਦੇ ਆ ਲਸ਼ਕਰੀ। ਫੌਜੀ ਜਿਹੜੇ ਹੁੰਦੇ ਹਨ ਉਹ ਛੁੱਟੀ ਆਉਂਦੇ ਹੈ, ਛੁੱਟੀ ਆ ਕੇ ਘਰ ਦੇ ਵਿੱਚ ਸੰਭਾਲ ਕਰਦੇ ਹੈ, ਮਿਲਦੇ ਹੈ ਸੰਬੰਧੀਆਂ ਦੇ ਨਾਲ, ਉਹਨਾਂ ਨੂੰ ਪ੍ਰਸੰਨ ਕਰਦੇ ਹੈ।
ਆਏ ਵਜੋ ਲਿਖਾਏ।
ਪਰ ਉਹ ਵਜੋਂ ਰੋਜ਼ਾਨਾ 2-3 ਮਹੀਨੇ ਦੀ ਜਿਵੇਂ ਤਨਖਾਹ ਹੁੰਦੀ ਹੈ, ਉਹ ਤਨਖਾਹ ਲਿਖਾ ਕੇ ਆਏ ਹੁੰਦੇ ਹੈ, ਉੱਥੇ ਰਹਿ ਨਹੀਂ ਸਕਦੇ ਘਰ ਵਿੱਚ, ਐਵੇਂ ਛੁੱਟੀ ਕੱਟ ਕੇ ਫਿਰ ਉਹਨੂੰ ਕੂਚ ਕਰਕੇ ਜਾਣਾ ਪੈਂਦਾ। ਇਸੇ ਪ੍ਰਕਾਰ ਸਾਧ ਸੰਗਤ ਜੀ ਫੌਜੀਆਂ ਦੀ ਨਿਆਈਂ ਇਹ ਜਿਹੜੇ ਆਪਣੇ ਸਰੀਰ ਹੈ ਅਤੇ ਇੰਦਰੀਏ ਹੈ, ਇਹਨਾਂ ਦੇ ਸਮੇਤ ਤਿੰਨੇ ਦੇਹਾਂ ਕਾਰਨ ਸੂਖਮ ਸਥੂਲ, ਇਹ ਫੌਜੀਆਂ ਦੀ ਨਿਆਈਂ ਇਹ ਮਾਤ ਲੋਕ ਰੂਪੀ ਘਰ ਨੂੰ ਸੰਭਾਲਣ ਵਾਸਤੇ ਅਸੀਂ ਆਏ ਹਾਂ।
ਆਏ ਵਜੋ ਲਿਖਾਏ।
ਪਰ ਸਾਰੇ ਵਜੋਂ ਰੋਜ਼ਾਨਾ ਵੀ ਇੰਨੇ ਸਾਲ ਜੀਵੋਗੇ, ਇੰਨੇ ਮਹੀਨੇ ਜੀਵੋਗੇ, ਇੰਨੇ ਦਿਨ ਰਹੋਗੇ, ਇੰਨੀਆਂ ਰਾਤਾਂ ਰਹੋਗੇ, ਇਹ ਲਿਖਾ ਕੇ ਆਪਣਾ ਰੋਜ਼ਾਨਾ ਆਏ ਹੈ ਕਿ ਇੰਨੀ ਤੁਹਾਡੀ ਪਰਾਲਬਧ ਹੈ, ਇਹ ਪਰਾਲਬਧ ਭੋਗ ਕੇ ਤੁਹਾਨੂੰ ਪਰਲੋਕ 'ਚ ਆਉਣਾ ਪਵੇਗਾ। ਇਸ ਪ੍ਰਕਾਰ ਰੋਜ਼ਾਨਾ ਲਿਖਾ ਕੇ ਆਏ ਹਨ।
ਕਾਰ ਕਮਾਵਹਿ ਸਿਰ ਧਣੀ।
ਜੇ ਤਾਂ ਭਾਈ ਆ ਕੇ ਇੱਥੇ ਸਿਰ ਦੇ ਉੱਤੇ ਸਿਰਮਣੀ ਪਰਮੇਸ਼ਰ ਨੂੰ ਆਪਣਾ ਮਾਲਕ ਜਾਣ ਕੇ ਕਾਰ ਭਗਤੀ ਦੀ ਕਮਾਉਣਾ ਕਰਨ ਇਹ ਜੀਵ, ਤਾਂ ਭਾਈ ਇਹ ਲਾਹਾ ਪੱਲੇ ਪਰਲੋਕ ਵਿੱਚ ਜਾ ਕੇ ਪਾ ਲੈਣ ਇਹਦੇ 'ਚ ਇਹਨਾਂ ਨੂੰ ਲਾਭ ਪ੍ਰਾਪਤ ਹੋਵੇ, ਪ੍ਰੇਮ ਰੂਪੀ ਪੱਲੇ 'ਚ ਪਰਮੇਸ਼ਰ ਦੀ ਪ੍ਰਾਪਤੀ ਰੂਪ ਲਾਹਾ ਪ੍ਰਾਪਤ ਹੋਵੇ।
ਲਾਹਾ ਪੱਲੇ ਪਾਏ।
ਲੱਭ ਲੋਭ ਬੁਰਿਆਈਆ।
ਜਿਹੜੇ ਇੱਥੇ ਆ ਕੇ ਛੁੱਟੀ ਕੱਟਣ ਵਾਸਤੇ ਆਉਂਦੇ ਹੈ, ਲੱਭ ਖਾਣ ਦੇ 'ਚ ਲੱਗੇ ਰਹਿੰਦੇ ਹੈ, ਲੋਭ ਜੋੜਨ ਦੇ 'ਚ ਲੱਗੇ ਰਹਿੰਦੇ ਹੈ ਅਤੇ ਮੰਦ ਕਰਮ ਕਰਦੇ ਹੈ, ਬੁਰਿਆਈਆਂ ਵਿੱਚ ਲੱਗੇ ਰਹਿੰਦੇ ਹਨ।
ਛੋਡੇ ਮਨਹੁ ਵਿਸਾਰ।
ਇਹਨਾਂ ਔਗਣਾਂ ਨੂੰ ਜਿਹੜੇ ਮਨ 'ਚੋਂ ਵਿਸਾਰ ਛੱਡਦੇ ਉਹਦਾ ਲਾਇਕ ਫੌਜੀ ਹੁੰਦੇ ਆ। ਜਿਵੇਂ ਬਾਬਾ ਅਤਰ ਸਿੰਘ ਜੀ ਵੀ ਫੌਜੀ ਹੋਏ ਹੈ, ਬਾਬਾ ਕਰਮ ਸਿੰਘ ਜੀ ਵੀ ਫੌਜ 'ਚ ਭਰਤੀ ਸੀ, ਬਾਬਾ ਆਇਆ ਸਿੰਘ ਜੀ, ਸੰਤ ਜਵਾਲਾ ਸਿੰਘ ਆਦਿਕ ਜਿੰਨੇ ਮਹਾਂਪੁਰਖ ਹੋਏ ਸੰਤ ਮੱਘਰ ਸਿੰਘ ਰਾਮਗੜ੍ਹ ਵਾਲੇ, ਇਹ ਸਾਰੇ ਫੌਜ 'ਚ ਮਿਲ ਕਰਕੇ ਹੀ ਇਹਨਾਂ ਨੇ ਜਿਵੇਂ ਹੁਕਮ ਹਾਕਮ ਦਾ ਮੰਨੀਦਾ, ਇੱਥੋਂ ਸਿੱਖਿਆ ਲੈ ਕੇ ਵਾਹਿਗੁਰੂ ਦਾ ਭਜਨ ਕਰਕੇ ਉੱਚੇ ਜੀਵਨ ਵਾਲੇ ਹੋਏ ਸੀ। ਇਸੇ ਪ੍ਰਕਾਰ ਲੱਭ ਖਾਣ ਦਾ, ਲੋਭ ਜੋੜਨ ਦਾ, ਬੁਰਿਆਈਆਂ ਮਨ ਚੋਂ ਜਿਹੜਾ ਕੋਈ ਪੁਰਖ ਵਿਸਾਰ ਛੱਡਦਾ ਇਹ ਦੁਨੀਆ 'ਚ ਆ ਕੇ, ਇਹ ਮਨ ਚੋਂ ਵਿਸਾਰ ਛੱਡਦੇ ਹਨ ਜਿਹੜੇ ਧੰਨ ਉਹ ਪੁਰਖ।
ਛੋਡੇ ਮਨਹੁ ਵਿਸਾਰ। ਗੜ ਦੋਹੀ ਪਾਤਸ਼ਾਹ ਕੀ,
ਫੇਰ ਸਾਧ ਸੰਗਤ ਜੀ, ਕਿਲ੍ਹੇ ਦੇ ਵਿੱਚ ਪਾਤਸ਼ਾਹ ਜਿਸ ਦੇ ਨੌਕਰ ਹੁੰਦੇ ਉਸੇ ਦੀ ਦੁਹਾਈ ਫੇਰਨ,
ਕਦੇ ਨਾ ਆਵੈ ਹਾਰ।
ਫੇਰ ਉਹਨਾਂ ਨੂੰ ਕਦੇ ਹਾਰ ਨਹੀਂ ਆਉਂਦੀ। ਇਸੇ ਪ੍ਰਕਾਰ ਸੰਸਾਰ ਰੂਪੀ ਕਿਲ੍ਹੇ ਵਿੱਚ ਉਹ ਦੁਹਾਈ ਪਰਮੇਸ਼ਰ ਦੀ ਫੇਰਨ ਕਿ ਵਾਹਿਗੁਰੂ ਹੈ ਸਾਡਾ, ਅਸੀਂ ਕੋਈ ਨਹੀਂ ਹੈ, ਸਭ ਕੋਈ ਪਰਮੇਸ਼ਰ ਹੈ। ਇਹ ਜਿਹੜੇ ਸੰਸਾਰ ਰੂਪੀ ਕਿਲ੍ਹੇ 'ਚ ਪਰਮੇਸ਼ਰ ਦੇ ਨਾਮ ਦੀ ਦੁਹਾਈ ਦਿੰਦੇ ਹੈ, ਉਹਨਾਂ ਨੂੰ ਇੱਥੇ ਕਦੇ ਹਾਰ ਨਹੀਂ ਆਉਂਦੀ, ਸਦਾ ਵਿਕਾਰਾਂ ਤੋਂ ਜਿੱਤ ਕੇ ਜਾਂਦੇ ਹਨ। ਗੜ੍ਹ ਕਿਲ੍ਹਾ ਕੌਣ? ਸਰੀਰ। ਇਹਦੇ ਵਿੱਚ ਜਿਹੜੇ ਪਰਮੇਸ਼ਰ ਦੇ ਨਾਮ ਦੀ ਦੁਹਾਈ ਸੁਗੰਧ ਖਾਂਦੇ ਹੈ, ਉਹਨਾਂ ਨੂੰ ਕਦੇ ਕਾਮ ਕ੍ਰੋਧ ਆਦਿਕ ਹਰਾ ਨਹੀਂ ਸਕਦੇ। ਗੜ੍ਹ ਦਸਵਾਂ ਦੁਆਰ ਹੈ, ਇਹਦੇ 'ਚ ਦੁਹਾਈ ਪਰਮੇਸ਼ਰ ਦੇ ਨਾਮ ਦੀ ਜਿਹੜੇ ਦਿੰਦੇ ਹੈ, ਉਹਨਾਂ ਨੂੰ ਸਾਧ ਸੰਗਤ ਜੀ ਕਿਸੇ ਪ੍ਰਕਾਰ ਦੀ ਹਾਰ ਜਿਹੜੀ ਹੈ ਉਹ ਪ੍ਰਾਣਾਯਾਮ ਕਰਨ ਵਿੱਚ ਕੋਈ ਰੁਕਾਵਟ ਪੈਣ ਰੂਪ ਹਾਰ ਨਹੀਂ ਆਉਂਦੀ। ਇਸੇ ਪ੍ਰਕਾਰ ਗੜ੍ਹ ਅੰਤःਕਰਨ ਹੈ, ਇਹਦੇ 'ਚ ਦੋਹੀ ਪਾਤਸ਼ਾਹ ਅਕਾਲ ਪੁਰਖ ਦੀ ਜਿਹੜੇ ਦਿੰਦੇ ਆ, ਨਾਮ Simran ਕਰਦੇ ਆ, ਉਹਨਾਂ ਨੂੰ ਕਦੇ ਮਨੁੱਖਾ ਜਨਮ 'ਚ ਹਾਰ ਨਹੀਂ ਆਉਂਦੀ, ਮੁਕਤ ਹੋ ਜਾਂਦੇ ਹਨ ਉਹ ਪੁਰਖ।
ਕਦੇ ਨਾ ਆਵੈ ਹਾਰ। ਚਾਕਰ ਕਹੀਐ ਖਸਮ ਕਾ,
ਜਿਹੜਾ ਭਾਈ ਨੌਕਰ ਤਾਂ ਕਹਾਵੇ ਆਪਣੇ ਮਾਲਕ ਦਾ ਤੇ ਸਾਹਮਣੇ ਬੋਲੇ ਕਿ ਮੇਥੋਂ ਨਹੀਂ ਇਹ ਕੰਮ ਹੋ ਸਕਦਾ, ਉੱਤਰ ਦੇ ਦੇਵੇ, ਜਵਾਬ ਦੇ ਦੇਵੇ,
ਸਭ ਹੋਏ ਉੱਤਰ ਦੇ। ਵਜਹੁ ਗਵਾਏ ਆਪਣਾ,
ਉਹ ਨੌਕਰ ਪੂਰਾ ਨਹੀਂ ਨੌਕਰੀ ਕਰ ਸਕਦਾ। ਉਹਦਾ ਜਿਹੜਾ ਰੋਜ਼ਾਨਾ ਹੁੰਦਾ ਨਾ, ਤਨਖਾਹ ਲੱਗੀ ਹੁੰਦੀ ਹੈ, ਉਹ ਉਹਦੀ ਟੁੱਟ ਜਾਂਦੀ ਹੈ ਉੱਦਣ ਤੋਂ।
ਤਖਤ ਨਾ ਬੈਸਹਿ ਸੇ।
ਅਤੇ ਜੇ ਉਹ ਕਹੇ ਮੈਂ ਸੇਵਕ ਬਣ ਕੋਈ ਪਾਤਸ਼ਾਹੀ ਦਾ ਮਾਲਕ ਬਣ ਜਾਂ, ਉਹ ਤਖਤ 'ਤੇ ਨਹੀਂ ਬੈਠ ਸਕਦਾ। ਉਹ ਤਾਂ ਬਲਕਿ ਬਾਹਰੋਂ ਪੱਥਰਾਂ ਤੋਂ ਬਾਹਰ ਸਿੱਟਿਆ ਜਾਂਦਾ, ਕੱਢਿਆ ਜਾਂਦਾ। ਕਿਸੇ ਦੇਸ਼ 'ਚ ਉਹਦੇ ਰਾਜ 'ਚ ਕੋਈ ਨੌਕਰੀ ਨਹੀਂ ਉਹ ਕਰ ਸਕਦਾ। ਇਸ ਪ੍ਰਕਾਰ ਦੀ ਹਾਲਤ ਉਸਦੀ ਹੋ ਜਾਂਦੀ ਹੈ। ਇਸੇ ਪ੍ਰਕਾਰ
ਚਾਕਰ ਕਹੀਐ ਖਸਮ ਕਾ,
ਜਿਹੜਾ ਭਗਤ ਕਹਾਵੇ ਮਾਲਕ ਅਕਾਲ ਪੁਰਖ ਦਾ ਚਾਕਰ ਕਹਾਵੇ।
ਸੋਹੇ ਉੱਤਰ ਦੇ।
ਸਾਹਮਣੇ ਉੱਤੇ ਮੇਥੋਂ ਨਹੀਂ ਮਾਰਾ ਭਾਣਾ ਮੰਨਿਆ ਜਾਂਦਾ, ਮੇਥੋਂ ਨਹੀਂ ਦੁੱਖ ਵਿੱਚ ਪਰਮੇਸ਼ਰ ਤੈਨੂੰ ਚੇਤੇ ਕੀਤਾ ਜਾਂਦਾ, ਮੈਨੂੰ ਨਹੀਂ ਸੁੱਖ ਛੱਡਿਆ ਜਾਂਦਾ ਮੇਰੇ ਪਾਸੋਂ। ਇਉਂ ਸਾਹਮਣੇ ਉੱਤਰ ਪ੍ਰਸ਼ਨ ਕਰੇ, ਹਉਮੈ ਕਰੇ ਆਪਦੇ ਸਾਧਨਾਂ ਦੀ।
ਵਜਹੁ ਗਵਾਏ ਆਪਣਾ,
ਉਹਦਾ ਵਜੋਂ ਜਿਹੜਾ ਰੋਜ਼ੀਨਾ ਨਾ ਪਰਾ ਲਬਧ ਕਿ ਇੰਨਾ ਚਿਰ ਤੂੰ ਜੀਵੇਂਗਾ, ਇੰਨਾ ਸੁੱਖ ਭੋਗੇਗਾ, ਉਹ ਰੋਜ਼ੀਨਾ ਜਿਹੜੀ ਉਹਦੀ ਤਨਖਾਹ ਇਹਨੂੰ ਵੀ ਗਵਾ ਲੈਂਦਾ ਹੈ।
ਤਖਤ ਨਾ ਬੈਸਹਿ ਸੇ।
ਤੇ ਸਰੂਪ ਰੂਪੀ ਤਖਤ ਤੇ ਨਹੀਂ ਉਹ ਬੈਠ ਸਕਦਾ, ਉਹ ਤਾਂ 84 ਲੱਖ ਜੂਨਾਂ ਜੀ ਭਰਦਾ ਫਿਰਦਾ ਐਸਾ ਪੁਰਖ।
ਪ੍ਰੀਤਮ ਹੱਥ ਵਡਿਆਈਆ,
ਇਹ ਤਾਂ ਸਤਿਗੁਰੂ ਪਿਆਰਿਆਂ ਦੇ ਵੱਸ ਹੈ, ਹੱਥ ਜਿੰਨੀਆਂ ਵਡਿਆਈਆਂ ਦੇਣੀਆਂ ਹਨ।
ਜੈ ਭਾਵੈ ਤੈ ਦੇ।
ਜਿਹੜਾ ਸਤਿਗੁਰੂ ਸਾਹਿਬ ਦੀ ਸਰਧਾ ਕਰਦਾ ਹੈ, ਗੁਰੂ ਸਾਹਿਬ ਨੂੰ ਭਾ ਜਾਂਦਾ ਹੈ, ਉਹਨੂੰ ਮਹਾਰਾਜ ਸਾਹਿਬ ਸਰੂਪ ਦੇ ਤਖਤ ਦੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਦੇ ਦਿੰਦੇ ਹਨ।
ਆਪ ਕਰੇ ਕਿਸ ਆਖੀਐ,
ਆਪ ਹੀ ਪਰਮੇਸ਼ਰ ਨੇ ਸਾਰੇ ਜਗਤ ਨੂੰ ਕਰਿਆ ਹੈ, ਤੇ ਕਿਹਨੂੰ ਕਹੀਏ ਜਾ ਕੇ ਮਹਾਰਾਜ ਐਂ ਨਹੀਂ ਐਂ ਕਰ,
ਅਵਰ ਨਾ ਕੋਈ ਕਰੇ।
ਹੋਰ ਕੋਈ ਕਰਨ ਵਾਲਾ ਹੈ ਹੀ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਨੇ ਭਾਣਾ ਮੰਨੋ ਇਹ ਗੁਰਸਿੱਖੋ, ਇਉਂ ਜਾਣੋ।
ਆਪ ਕਰੇ ਕਿਸ ਆਖੀਐ,
ਆਪ ਹੀ ਉਹ ਪਰਮੇਸ਼ਰ ਗੁਰੂ ਸਰੂਪ ਹੋ ਕੇ ਉਪਦੇਸ਼ ਦਿੰਦਾ ਹੈ, ਤੇ ਕਿਹਨੂੰ ਆਖੀਏ ਜਾ ਕੇ ਉਸ ਤੋਂ ਬਿਨਾਂ ਹੋਰ ਕੋਈ ਕਲਿਆਣ ਕਰਨ ਵਾਲਾ ਨਹੀਂ, ਉਸੇ ਦੀ ਸ਼ਰਨ ਪਏ ਰਹੀਏ ਤਾਂ ਹੀ ਛੁਟਕਾਰਾ ਹੋਵੇਗਾ।
ਅਵਰ ਨਾ ਕੋਈ ਕਰੇ। ਬੀਜੋ ਸੂਝੈ ਕੋ ਨਹੀਂ,
ਮਹਾਰਾਜ ਸਾਹਿਬ ਕਹਿੰਦੇ ਨੇ ਬੀਜੋ ਦੂਸਰਾ ਹੈ ਪਰਮੇਸ਼ਰ ਸੂਝੈ ਦਿਸਦਾ ਨਹੀਂ ਹੈ ਕੋਈ, ਜਿਹੜਾ ਤੇਰੇ ਬਰਾਬਰ ਦੂਸਰਾ ਰੱਬ ਬਣ ਕੇ ਸਿੰਘਾਸਨ ਪਾ ਕੇ ਬੈਠੇ, ਮੈਂ ਖੁਦ ਖੁਦਾ ਹਾਂ।
ਬਹਿ ਦੁਲੀਚਾ ਪਾਏ।
ਸੰਟੋਪੀ ਚੱਪਣੀ ਕੱਪਣੀ ਜੁੱਤੇ ਸਣੇ ਖੁਦਾ ਬਣੇ ਰਹਿੰਦੇ ਕਈ। ਜਿਹੜਾ ਗਲੀਚਾ ਨਿਆਂ ਰੂਪੀ ਗਲੀਚਾ ਪਾ ਕੇ ਬੈਠ ਕੇ ਨਿਆਂ ਕਰੇ ਸਾਰਿਆਂ ਦੇ ਹਿਰਦਿਆਂ 'ਚ, ਦੂਸਰਾ ਨਹੀਂ ਹੈ ਪਰਮੇਸ਼ਰ ਆਪ ਤੋਂ ਬਿਨਾਂ ਕੋਈ ਦਿਸਦਾ। ਇਸੇ ਪ੍ਰਕਾਰ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਜਿਹੜੇ ਲੋਕ ਗੱਦੀਆਂ ਲਾ ਕੇ ਬੈਠ ਜਾਂਦੇ ਹੈ, ਉਹ ਕਿੱਡੀ ਗਲਤੀ ਕਰਦੇ ਹਨ। ਮਹਾਰਾਜ ਕਹਿੰਦੇ ਦੂਸਰਾ ਕੋਈ ਦਿਸਦਾ ਨਹੀਂ। ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬਰਾਬਰ ਕੋਈ ਗੱਦੀ ਲਾ ਕੇ ਨਹੀਂ ਸੀ ਬੈਠ ਸਕਦਾ। ਗੁਰੂ ਅੰਗਦ ਸਾਹਿਬ ਮਹਾਰਾਜ ਸਾਹਿਬ ਜਦੋਂ ਖਡੂਰ ਸਾਹਿਬ ਰਾਜਦੇ ਸੀ, ਉਸ ਵੇਲੇ ਇੱਕ ਹਰੀਕਿਆਂ ਦਾ ਚੌਧਰੀ ਆਇਆ, ਉਹਦੇ ਸਤਿਕਾਰ ਵਾਸਤੇ ਮਹਾਰਾਜ ਕਹਿੰਦੇ ਪੁਰਾਣਾ ਮਲਾਪੀ ਹੈ ਭਾਈ, ਪੰਘੂੜਾ ਡਾਹ ਦਿਓ। ਪੰਘੂੜਾ ਡਾਹਤਾ, ਉਹ ਪੰਘੂੜੇ 'ਤੇ ਨਾ ਬੈਠਾ ਤੇ ਮਹਾਰਾਜ ਦੇ ਸਿਰਹਾਣੇ ਆ ਬੈਠਾ। ਸਤਿਗੁਰੂ ਸਾਹਿਬ ਤਾਂ ਚੁੱਪ ਕਰ ਰਹੇ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ। ਫਿਰ ਉਹ ਜੋ ਚਲਿਆ ਗਿਆ ਦੋ ਘੜੀਆਂ ਬੈਠ ਕੇ, ਉਸ ਵੇਲੇ ਸਿੱਖ ਕਹਿਣ ਲੱਗੇ ਵੇਖੋ ਮਹਾਰਾਜ ਦੇ ਵਾਸਤੇ ਸੰਗਤ ਵਿੱਚ ਸੰਗਤ ਦੇ ਰੂਪ 'ਚ ਨਹੀਂ ਬੈਠਾ, ਪੰਘੂੜਾ ਵੀ ਡਾਹਾ, ਪੰਘੂੜੇ ਵੱਲ ਨਿਗਾਹ ਹੀ ਨਹੀਂ ਕੀਤੀ, ਆਪਦੇ ਸਿਰਹਾਣੇ ਆ ਕੇ ਬੈਠ ਗਿਆ।
ਮਹਾਰਾਜ ਸਾਹਿਬ ਕਹਿਣ ਲੱਗੇ, ਅੱਛਾ ਭਾਈ, ਇਹਦੇ ਕਰਮ ਹੀ ਇਹੋ ਜਿਹੇ ਸੀ, ਹੁਣ ਇਹਦੇ ਨਾ ਪਲੰਘ ਨਾ ਭੰਗੂੜਾ, ਇਹ ਸਭ ਕੁਝ ਇਹਨੇ ਗੁਰੂ ਦੇ ਸਤਿਕਾਰ ਨਹੀਂ ਰੱਖਿਆ, ਇਹ ਨਹੀਂ ਰਹੇਗਾ। ਇਉਂ ਹਰੀ ਕੇ ਸਾਰੇ ਉੱਜੜ ਗਏ ਸਨ ਉਸ ਵੇਲੇ। ਸਾਧ ਸੰਗਤ ਜੀ, ਇਸ ਪ੍ਰਕਾਰ ਦੀ ਹਾਲਤ ਹੈ। ਆ ਜਿਹੜਾ ਆਪਣੇ ਪੱਤਣ ਦੇ ਉੱਤੇ ਹਰੀ ਕਾ ਪਿੰਡ ਹੈ, ਇਹ ਉਦੋਂ ਦਾ ਉਜੜਿਆ ਹੋਇਆ ਪਿਆ ਸੀ। ਸਾਧ ਸੰਗਤ ਜੀ, ਇਸ ਪ੍ਰਕਾਰ ਦੀ ਹਾਲਤ ਹੋਈ। ਸੋ ਜਿਨ੍ਹਾਂ ਨੇ ਗੁਰੂ ਮਹਾਰਾਜ ਸਾਹਿਬ ਦਾ ਸਤਿਕਾਰ ਨਹੀਂ ਰੱਖਿਆ, ਇਉਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਜਿਹੜੇ ਗੱਦੀਆਂ ਲਾ ਕੇ ਬੈਠਦੇ ਹੈ, ਉਹਨਾਂ ਦੀ ਵੀ ਇਹੋ ਹੀ ਹਾਲਤ ਹੋਵੇਗੀ। ਭੈ ਨਹੀਂ ਕਰਦੇ ਸੱਚੇ ਪਾਤਸ਼ਾਹ ਦਾ।
ਬੀਜੋ ਸੂਝੈ ਕੋ ਨਹੀਂ,
ਬੀਜੋ ਦੂਸਰਾ ਨਹੀਂ ਕੋਈ ਸੂਝੈ ਦਿਸ ਰਿਹਾ ਹੈ।
ਬਹਿ ਦੁਲੀਚਾ ਪਾਏ।
ਜਿਹੜਾ ਗਲੀਚਾ ਪਾ ਕੇ ਬੈਠ ਜਾਵੇ। ਇੱਕ ਸੰਤ ਦੀ ਗੱਲ ਦੱਸੀ ਕਿ ਗੁਰੂ ਸਾਹਿਬ ਦੇ ਸਾਹਮਣੇ ਮੰਜਾ ਡਾਹ ਕੇ ਬੈਠ ਗਿਆ। ਜੋ ਮੰਜਾ ਡਾਹ ਕੇ ਬੈਠ ਗਿਆ, ਉਹਦੇ ਸੇਵਕਾਂ ਨੇ ਕਿਹਾ ਕਿ ਸੰਤ ਜੀ ਕੀ ਕਰਦੇ ਹੋ? ਕਹਿੰਦੇ ਅਸੀਂ ਬ੍ਰਹਮੀ ਹਾਂ ਨਾ, ਸਾਡੇ 'ਚ ਕੀ ਫਰਕ ਹੈ? ਜਦੋਂ ਉਹਨਾਂ ਨੇ ਕਿਹਾ, ਫਿਰ ਉਹ ਸਿੱਖ ਨੇ ਭੱਜ ਕੇ ਤਖਤ ਮਹਾਰਾਜ ਦੇ ਅੜਾ ਦਿੱਤੇ। ਇਸ ਪ੍ਰਕਾਰ ਉਹਨੇ ਭੈ ਕੀਤਾ ਗੁਰੂ ਸਾਹਿਬ ਦਾ। ਪਰ ਕਈ ਆਦਮੀ ਨਿਰਝੱਕ ਇਹੋ ਜਿਹੇ ਲੋਕ ਹੁੰਦੇ ਹਨ।
ਨਰਕ ਨਿਵਾਰਨ ਨਰਹਿ ਨਰ, ਬੀਜੋ ਸੂਝੈ ਕੋ ਨਹੀਂ,
ਬੀਜੋ ਸੂਝੈ ਦੂਸਰਾ ਨਹੀਂ ਕੋਈ ਸੂਝਾ ਦਿਸਦਾ ਹੈ ਸੰਸਾਰ ਵਿੱਚ।
ਬਹਿ ਦੁਲੀਚਾ ਪਾਏ।
ਜਿਹੜੇ ਮਹਾਰਾਜ ਆਪ ਦਾ ਸਿੰਘਾਸਣ ਨੂੰ ਪਾ ਕੇ ਬਰਾਬਰ ਬੈਠ ਸਕੇ, ਆਪ ਇੱਕੋ ਹੀ ਇੱਕ ਹੋ।
ਨਰਕ ਨਿਵਾਰਨ ਨਰਹਿ ਨਰ,
ਹੇ ਸੱਚੇ ਪਾਤਸ਼ਾਹ, ਆਪ ਨਰਕ ਦੀ ਨਿਵਰਤੀ ਕਰਨ ਵਾਲੇ ਹੋ, ਜੰਮਣ ਨਰਕ ਨੂੰ ਨਾਸ਼ ਕਰਨ ਵਾਲੇ ਹੋ, ਨਰਾ ਨਿਯੰਤੇ ਹੋ ਆਪ। ਨਰ ਸੱਚੇ ਪਾਤਸ਼ਾਹ ਸਾਰਿਆਂ ਨਰਾਂ ਇਸਤਰੀਆਂ ਪੁਰਸ਼ਾਂ ਦੇ ਨਿਯੰਤੇ ਪ੍ਰੇਰਕ ਹੋ, ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲੇ ਹੋ।
ਸਾਚੋ ਸਾਚੈ ਨਾਇ।
ਆਪ ਸੱਚ ਸਰੂਪ ਹੈ ਮਹਾਰਾਜ, ਆਪ ਦਾ ਨਾਮ ਵੀ ਸੱਚਾ ਹੈ। ਕੀ ਕਰਦਾ ਫਿਰਦਾ ਮਸਤਾਨੇ ਬਹਿ ਜਾ ਟਿੱਕੇ। ਸੱਚਾ ਨਾਮ ਜਪਦੇ ਹਨ, ਉਹਨਾਂ ਨੂੰ ਸੱਚ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਬਣ ਤ੍ਰਿਣ ਢੂੰਡਤ ਫਿਰ ਰਹੀ,
ਬਣ ਬਿਰਛਾਂ ਨੂੰ ਸਾਰਿਆਂ ਨੂੰ, ਤਿਰਨ ਕੱਖਾਂ ਆਦਿਕਾਂ ਨੂੰ ਢੂੰਡਦੀ ਭਾਲਦੀ ਫਿਰ ਰਹੀ ਹੈ ਮੇਰੀ ਬਿਰਤੀ।
ਮਨ ਮਹਿ ਕਰੋ ਵਿਚਾਰ।
ਮਨ ਦੇ ਵਿੱਚ ਵਿਚਾਰ ਕਰਦੇ ਹਾਂ, ਇਸੇ ਪ੍ਰਕਾਰ ਬਣ ਸਰੀਰ 'ਚ, ਤਿੰਨ ਇੰਦਰੀਆਂ ਵਿੱਚ, ਤਿੰਨਾਂ ਗੁਣਾਂ ਵਿੱਚ, ਬਣ ਵਿਰਾਟ ਰੂਪ ਸਰੀਰ ਵਿੱਚ ਸਾਰੇ ਭਾਲਦੀ ਫਿਰ ਰਹੀ ਹਾਂ।
ਮਨ ਮਹਿ ਕਰੋ ਵਿਚਾਰ।
ਉਸ ਰੂਪ ਦੀ ਕਿਤੋਂ ਪ੍ਰਾਪਤੀ ਨਹੀਂ ਹੋਈ। ਮਹਾਰਾਜ ਕਹਿੰਦੇ ਮਨ ਵਿੱਚ ਹੀ ਉਹ ਸਰੂਪ ਹੈ, ਉਸ ਦੀ ਵਿਚਾਰ ਕਰੋ।
ਲਾਲ ਰਤਨ ਬਹੁ ਮਾਣਕੀ,
ਉਹ ਇਹ ਮਨ ਦੇ ਵਿੱਚ ਹੀ ਲਾਲ ਹੈ, ਰਤਨ ਹੈ, ਬਹੁਤ ਸਾਰੇ ਮਾਣਕ ਹਨ।
ਸਤਿਗੁਰ ਹਾਥ ਭੰਡਾਰ।
ਪਰ ਇਹ ਭੰਡਾਰਾ ਖੋਲ੍ਹਣ ਦਾ ਹੱਥ ਸਤਿਗੁਰੂ ਦੇ ਕੁੰਜੀ ਹੈ। ਲਾਲ ਪ੍ਰੇਮ ਵੀ ਹੈ, ਰਤਨ ਵਿਰਾਗ ਵੀ ਹੈ, ਬਹੁ ਮਾਣਕ ਸਰਵਣ ਮੰਨਣ ਧਿਆਸਨ ਆਦਿ ਗੁਣ ਵੀ ਹਨ। ਸਤਿਗੁਰੂ ਸਾਹਿਬ ਦੇ ਅਧੀਨ ਹੈ, ਅੰਤःਕਰਨ ਰੂਪੀ ਭੰਡਾਰੇ ਚੋਂ ਗੁਣ ਪ੍ਰਗਟ ਕਰਦੇ ਹਨ ਮਹਾਰਾਜ।
ਊਤਮ ਹੋਵਾ ਪ੍ਰਭ ਮਿਲੈ,
ਜੇ ਕਰਕੇ ਉੱਤਮ ਗੁਣਾਂ ਦੇ ਸਹਿਤ ਹੋਵਾਂ, ਉੱਤਮ ਅਧਿਕਾਰੀ ਹੋਵਾਂ, ਤਨ ਮਨ ਧਨ ਸਭ ਸੌਂਪ ਗੁਰ ਕੋ, ਇਹੋ ਜਿਹੇ ਉੱਤਮ ਹੋਵਾਂ ਤਾਂ ਪ੍ਰਭੂ ਅਕਾਲ ਪੁਰਖ ਦੇ ਨਾਲ ਮਿਲ ਸਕਾਂ।
ਇਕ ਮਨ ਏਕੈ ਭਾਇ।
ਇਕਾਗਰ ਮਨ ਹੋ ਕੇ ਇੱਕ ਪਰਮੇਸ਼ਰ ਦਾ ਭਾਵ ਪ੍ਰੇਮ ਕਰਕੇ ਇੱਕ ਦਾ ਮੰਨਣ ਕਰਾਂ, ਇੱਕ ਦਾ ਭਾਵ ਪ੍ਰੇਮ ਕਰਾਂ, ਇੱਕ ਜੋ ਮਨ ਸਿਰੋਮਣੀ ਹੈ, ਗੁਰਾਂ ਦੇ ਮੰਤਰ ਕਰਕੇ ਉਸ ਇੱਕ ਦੇ ਭਾਵ ਪ੍ਰਕਾਸ਼ ਨੂੰ ਪਾਵਾਂ।
ਨਾਨਕ ਪ੍ਰੀਤਮ ਰਸ ਮਿਲੇ,
ਇਉਂ ਸਤਿਗੁਰੂ ਜੀ ਕਹਿੰਦੇ ਪ੍ਰੀਤਮ ਸਤਿਗੁਰਾਂ ਦੇ ਨਾਲ ਜਿਹੜੇ ਰਸ ਪ੍ਰੇਮ ਨਾਲ ਮਿਲੇ ਹਨ,
ਲਾਹਾ ਲੈ ਪਰਥਾਏ।
ਉਹ ਭਾਈ ਪਰਲੋਕ ਦਾ ਲਾਭ ਲੈ ਲੈਂਦੇ ਹਨ। ਪਰ ਥਾਂ ਪਰਾ ਜੋ ਥਾਵਾਂ ਤੋਂ ਸਾਰਿਆਂ ਤੋਂ ਪਰਾ ਰੂਪ ਬ੍ਰਹਮ ਹੈ, ਉਸ ਦਾ ਗੁਰਾਂ ਦੇ ਸਬੱਬ ਕਰਕੇ ਲਾਹਾ ਪਾ ਲੈਂਦੇ ਹਨ।
ਰਚਨਾ ਰਾਚ ਜਿਨ ਰਚੀ,
ਹੇ ਭਾਈ, ਜਿਸ ਨੇ ਰਚਨਾ ਰਾਚ ਜਿਨ ਰਚੀ, ਜਿਸ ਨੇ ਸੂਖਮ ਤੱਤਾਂ ਦੀ ਰਚਨਾ ਰਚ ਕੇ ਸੂਖਮ ਸ੍ਰਿਸ਼ਟੀ ਰਚੀ ਹੈ, ਜਿਸ ਨੇ ਸਥੂਲ ਤੱਤਾਂ ਨੂੰ ਰਚ ਕੇ ਸਥੂਲ ਸ੍ਰਿਸ਼ਟੀ ਰਚੀ ਹੈ,
ਜਿਨ ਸਿਰਿਆ ਆਕਾਰ।
ਜਿਸ ਵਾਹਿਗੁਰੂ ਨੇ ਇਹ ਆਕਾਰ ਸੰਸਾਰ ਦਾ ਸਿਰਿਆ ਸਿਰਜਣਾ ਕੀਤਾ ਹੈ, ਸੂਖਮ ਸਥੂਲ ਕਾਰਨ ਦੇਹਾਂ ਆਦਿਕ ਜਿਸ ਵਾਹਿਗੁਰੂ ਨੇ ਸਿਰਜਣਾ ਕੀਤੀਆਂ ਹਨ,
ਗੁਰਮੁਖ ਬੇਅੰਤ ਧਿਆਈਐ।
ਗੁਰਮੁਖਾਂ ਦੀ ਸੰਗਤ ਮਿਲ ਕਰਕੇ ਉਸ ਬੇਅੰਤ ਪਰਮੇਸ਼ਰ ਨੂੰ ਫੇਰ ਪੜੋ।
ਰਚਨਾ ਰਾਚ ਜਿਨ ਰਚੀ,
ਜਿਸ ਨੇ ਰਚਨਾ ਰਾਜ ਜਿਨ ਰਚੀ, ਜਿਸ ਨੇ ਗੁਰੂ ਸਾਹਿਬ ਦੀ ਆਗਿਆ ਦੇ ਨਾਲ ਵਿਰਾਗ ਵੇ ਖੜ ਸੰਪਤੀ ਮੋਖ ਇੱਛਾ ਆਦਿਕ ਚੌਂ ਸਾਧਨਾਂ ਦੀ ਰਚਨਾ ਰਚੀ ਹੈ, ਫੇਰ ਸਰਵਣ ਮੰਨਣ ਧਿਆਸਨ ਦੀ ਤਤਵ ਦੇ ਸੋਧਨ ਦੀ ਰਚਨਾ ਰਚੀ ਹੈ, ਜਿਨ੍ਹਾਂ ਨੇ ਆਕਾਰ ਬ੍ਰਹਮ ਗਿਆਨ ਦਾ ਪਰੋਖ ਗਿਆਨ ਦਾ ਹਿਰਦੇ 'ਚ ਸਿਰਜਿਆ ਪ੍ਰਗਟ ਕੀਤਾ ਹੈ,
ਜਿਨ ਸਿਰਿਆ ਆਕਾਰ। ਗੁਰਮੁਖ ਬੇਅੰਤ ਧਿਆਈਐ,
ਉਹ ਗੁਰਮੁਖ ਸਰੂਪ ਦੀ ਪ੍ਰਾਪਤੀ ਵਾਲੇ ਹੈ। ਗੁਰਾਂ ਦੁਆਰਾ ਮੁਖੀ ਦੁਆਰਾ ਉਸ ਬੇਅੰਤ ਨੂੰ ਧਿਆਉਣਾ ਕਰੀਏ ਜੀਵਨ ਮੁਕਤੀ ਵਾਸਤੇ।
ਅੰਤ ਨ ਪਾਰਾਵਾਰ।
ਉਹ ਸਰੂਪ ਦਾ ਅੰਤ ਆਰ ਪਾਰ ਦਾ ਲੋਕ ਪਰਲੋਕ ਕਰਕੇ ਪਾਇਆ ਨਹੀਂ ਜਾਂਦਾ ਹੈ।
ਅਡਾੜੈ ਰੂੜਾ ਹਰ ਜੀਉ ਸੋਈ,
ਅਡਾੜੇ ਅੱਖਰ ਦੁਆਰਾ ਗੁਰਮੁਖੀ ਦੇ ਅੱਖਰ ਮਹਾਰਾਜ ਕਹਿੰਦੇ ਹਨ। ਹੁਣ ਅਡਾੜੇ ਅੱਖਰ ਦੁਆਰਾ
ਅਡਾੜੈ ਗੁਰ ਰੂੜਾ ਹਰ ਜੀਉ ਸੋਈ।
ਅਡਾੜੇ ਅੱਖਰ ਦੁਆਰਾ ਕਿ ਰੂੜੋ ਸੁੰਦਰ ਸਰੂਪ ਹੈ, ਸੋ ਹਰੀ ਪਰਮੇਸ਼ਰ ਸੁੰਦਰ ਤੋਂ ਸੁੰਦਰ ਹੈ।
ਤਿਸ ਬਿਨ ਰਾਜਾ ਅਵਰ ਨਾ ਕੋਈ।
ਉਸ ਤੋਂ ਬਿਨਾਂ ਰਾਜਾ ਭੇਤ ਨੂੰ ਜਾਣਨ ਵਾਲਾ ਵੀ ਕੋਈ ਨਹੀਂ, ਰਾਜਾ ਪ੍ਰਕਾਸ਼ ਸਰੂਪ ਵੀ ਕੋਈ ਨਹੀਂ, ਦੁਨੀਆ ਦਾ ਪਾਤਸ਼ਾਹ ਵੀ ਉਸ ਤੋਂ ਬਗੈਰ ਕੋਈ ਨਹੀਂ ਅਬਰਸਤਾਨ 'ਚ।
ਅਡਾੜੈ ਗਾਰੜ ਤੁਮ ਸੁਣੋ,
ਅਡਾੜੇ ਅੱਖਰ ਦੁਆਰਾ ਕਹਿੰਦੇ ਆ ਭਾਈ ਕਾਮ ਕ੍ਰੋਧ ਦੀ ਦੇਹ ਉਤਾਰਨ ਵਾਸਤੇ ਗੁਰਾਂ ਦਾ ਮੰਤਰ ਗਾਰੜੂ ਹੈ, ਇਸ ਨੂੰ ਤੁਸੀਂ ਸੁਣਨਾ ਕਰੋ।
ਹਰ ਵਸੈ ਮਨ ਮਾਹੇ।
ਜਦੋਂ ਪਰਮੇਸ਼ਰ ਮਨ 'ਚ ਵਸ ਜਾਏਗਾ ਉਸ ਵੇਲੇ ਵਿਕਾਰ ਸਭ ਨਾਸ ਹੋ ਜਾਣਗੇ।
ਗੁਰ ਪ੍ਰਸਾਦੀ ਹਰ ਪਾਈਐ,
ਸਤਿਗੁਰਾਂ ਦੀ ਕਿਰਪਾ ਕਰਕੇ ਇਸ ਪ੍ਰਕਾਰ ਹਰੀ ਅਕਾਲ ਪੁਰਖ ਨੂੰ ਪਾ ਲਈਦਾ ਹੈ।
ਮਤ ਕੋ ਭਰਮ ਭੁਲਾਹੇ।
ਮਤਾਂ ਕੋਈ ਇਸ ਭਰਮ 'ਚ ਭੁੱਲੇ ਕਿ ਮੈਂ ਆਪੋਂ ਪ੍ਰਾਪਤ ਕਰ ਲਵਾਂਗਾ, ਸਤਿਗੁਰਾਂ ਤੋਂ ਬਗੈਰ ਕਿਸੇ ਤੋਂ ਨਹੀਂ ਪਾਇਆ ਜਾਣਾ ਵਾਹਿਗੁਰੂ ਦਾ ਸਰੂਪ।
ਸੋ ਸਾਹੁ ਸਾਚਾ ਜਿਸ ਹਰ ਧਨ ਰਾਸ।
ਉਹ ਸ਼ਾਹੂਕਾਰ ਜਗਿਆਸੂ ਸੱਚਾ ਹੈ, ਜਿਸ ਦੇ ਪਾਸ ਹਰੀ ਦੇ ਨਾਮ ਧਨ ਦੀ ਸਰਧਾ ਹੈ। ਸੋ ਸ਼ਾਹੂਕਾਰ ਤਤਵੇਤਾ ਸੱਚਾ ਹੈ, ਜਿਸ ਦੇ ਪਾਸ ਹਰੀ ਦੇ ਨਾਮ ਬ੍ਰਹਮ ਗਿਆਨ ਦੀ ਰਾਸ ਪੂੰਜੀ ਹੈ।
ਗੁਰਮੁਖ ਪੂਰਾ ਤਿਸ ਸਾਬਾਸ।
ਜਿਹੜੇ ਗੁਰਮੁਖਾਂ ਨੇ ਪੂਰਾ ਤਿਨਾਂ ਦਾ ਤਿਸ ਵਾਹਿਗੁਰੂ ਦੇ ਉੱਤੇ ਭਰੋਸਾ ਹੈ ਤੇ ਸਾਵਾਸ ਸ਼ਾਬਾਸ਼ ਉਹਨਾਂ ਦੀ ਜਿਹਨਾਂ ਨੂੰ ਪੂਰਨ ਗਿਆਨ ਹੋਇਆ ਗੁਰਾਂ ਦੁਆਰਾ, ਤਿਸ ਦੇ ਧੰਨਵਾਦ ਹੈ।
ਰੂੜੀ ਬਾਣੀ ਹਰ ਪਾਇਆ।
ਇਹ ਸੁੰਦਰ ਬਾਣੀ ਦੁਆਰਾ ਬ੍ਰਹਮ ਦੀ ਜੋ ਪ੍ਰਤੀਪਾਦਕ Gurbani ਹੈ, ਇਹਦੇ ਦੁਆਰਾ ਹਰੀ ਨੂੰ ਪਾਉਣਾ ਕੀਤਾ ਹੈ।
ਗੁਰ ਸਬਦੀ ਵਿਚਾਰ।
ਗੁਰੂ ਸਾਹਿਬ ਦੇ ਸ਼ਬਦ ਦੀ ਜਿਹੜੇ ਭਾਈ ਵਿਚਾਰ ਕਰਦੇ ਹਨ, ਰੂੜੀ ਬਾਣੀ ਹਰ ਪਾਇਆ, ਸੁੰਦਰ ਬਾਣੀ ਹੈ ਜਿਸ ਪਰਮੇਸ਼ਰ ਦੀ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਹਰੀ ਨੂੰ ਪਾ ਲਿਆ ਹੈ।
ਗੁਰ ਸਬਦੀ ਵਿਚਾਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਧਾਰਨ ਕੀਤਾ ਹੈ,
ਆਪ ਗਿਆ ਦੁਖ ਕਟਿਆ।
ਉਹਨਾਂ ਦਾ ਆਪਾ ਭਾਵ ਹੰਕਾਰ ਚਲਿਆ ਗਿਆ, ਜੰਮਣ ਮਰਨ ਦਾ ਦੁੱਖ ਮਹਾਰਾਜ ਨੂੰ ਕੱਟ ਦਿੱਤਾ।
ਹਰ ਵਰ ਪਾਇਆ ਨਾਰ।
ਹਰੀ ਰੂਪ ਪਤੀ ਨੂੰ ਉਹਨਾਂ ਨਾਰੀਆਂ ਸਖੀਆਂ ਮਹਾਤਮਾ ਤਤਵੇਤਿਆਂ ਨੂੰ ਪਾ ਲਿਆ ਹੈ।